ਅਵਰ ਨ ਤੇਰਾ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸਾਧ ਸੰਗਤ ਜੀ, ਆਓ ਗੁਰੂ ਨੂੰ ਮਿਲ ਕੇ ਗੁਰੂ ਤੋਂ ਗਿਆਨ ਦਾ ਪ੍ਰਸਾਦ ਲਈਏ। ਗੁਰੂ ਸਾਹਿਬ ਅੱਜ ਸਾਨੂੰ 414 ਅੰਗ ਦੇ ਉੱਪਰ ਸੋਝੀ ਬਖਸ਼ਣਗੇ। ਗੁਰ ਸਾਗਰ ਰਤਨੀ ਭਰਪੂਰਿਐ। ਗੁਰੂ ਰਤਨਾਂ ਦਾ ਗਿਆਨ ਦਾ ਸਾਗਰ ਹੈ। ਉਸ ਗਿਆਨ ਨੂੰ ਚੁਗਦਾ ਉਹ ਗੁਰੂ ਦਾ ਸਿੱਖ ਹੁੰਦਾ ਹੈ, ਸੰਤ ਬਣ ਜਾਂਦਾ ਹੈ। ਸੋ ਆਓ ਰਲ ਕੇ ਸਾਰੇ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤੇ ਗੁਰਬਾਣੀ ਨੂੰ ਕਮਾਉਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬ ਅਸ਼ਟਪਦੀਆਂ ਦੀ ਬਾਣੀ ਦੇ ਰਾਹੀਂ ਪਹਿਲੇ ਪਾਤਸ਼ਾਹ ਜੀ ਸਮਝਾ ਰਹੇ ਆ। ਪੰਜ ਅਸ਼ਟਪਦੀਆਂ ਅਸੀਂ ਵਿਚਾਰ ਚੁੱਕੇ ਹਾਂ, ਅਗਲੀਆਂ ਦੋ ਅਸ਼ਟਪਦੀਆਂ ਤੇ ਅੱਜ ਵਿਚਾਰ ਕਰਾਂਗੇ। ਪਰ ਪਹਿਲਾਂ ਆਓ ਅਰਦਾਸ ਕਰੀਏ। ਹੇ ਮਾਲਕ ਪ੍ਰਭੂ, ਸਾਚੇ ਸਾਹਿਬਾ, ਅਗੰਮ ਅਗੋਚਰ ਬੇਅੰਤ ਸੁਆਮੀ, ਕਿਰਪਾ ਕਰੋ, ਮਿਹਰ ਕਰੋ, ਐਸੀ ਮਿਹਰ ਕਰੋ ਕਿ ਬਾਣੀ ਦੀ ਪੂਰੀ ਸਮਝ ਆ ਜਾਵੇ ਤੇ ਬਾਣੀ ਕਮਾਉਣੀ ਵੀ ਆ ਜਾਵੇ। ਤੇਰੀ ਕਿਰਪਾ ਤੋਂ ਬਿਨਾਂ ਨਾ ਸਾਨੂੰ ਬਾਣੀ ਦੀ ਸਮਝ ਆ ਰਹੀ ਹੈ, ਨਾ ਕਮਾਈ ਜਾ ਰਹੀ ਹੈ। ਤੁਹਾਡੀ ਕਿਰਪਾ ਦੇ ਨਾਲ ਹੀ ਅਸੀਂ ਬਾਣੀ ਨੂੰ ਕਮਾ ਸਕਦੇ ਹਾਂ। ਮਿਹਰ ਕਰੋ, ਕਿਰਪਾ ਕਰੋ। ਆਸਾ ਮਹਿਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮੈਲੀ ਮੈਲ ਪਛਾਨ, ਗੁਰਮੁਖ surat shbad ਨਿਸ਼ਾਨ। ਐਸੇ ਪ੍ਰੇਮ ਭਗਤ ਵਿਚਾਰੀ, ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ।
ਗੁਰੂ ਸਾਹਿਬ ਕਹਿੰਦੇ ਤੁਸੀਂ ਗੁਰਮੁਖ ਬਣਨਾ ਸਭ ਨੇ। ਅੱਜ ਅਸੀਂ ਮਨਮੁਖ ਹੈ, ਮਨ ਦੇ ਅਨੁਸਾਰ ਚੱਲ ਰਹੇ ਹਾਂ, ਪਰ ਗੁਰੂ ਦਾ ਸਿੱਖ ਆਪਦੇ ਮਨ ਦੀ ਨਹੀਂ ਮੰਨਦਾ, ਗੁਰੂ ਦੀ ਮੰਨਦਾ ਹੈ। ਤੇ ਗੁਰਮੁਖ ਉਹੀ ਹੁੰਦਾ ਜਿਹੜਾ ਗੁਰੂ ਦਾ ਗਿਆਨ ਲੈਂਦਾ ਹੈ, ਗੁਰੂ ਵੱਲ ਧਿਆਨ ਕਰਦਾ ਹੈ, ਗੁਰੂ ਕੀ ਕਹਿੰਦਾ ਹੈ, ਮਨ ਦੇ ਵਿੱਚ ਸੋਚਦਾ ਵੀ ਅੱਜ ਗੁਰੂ ਨੇ ਸਾਨੂੰ ਕੀ ਕਿਹਾ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮਹਿਲੀ ਮਹਿਲ ਪਛਾਨ। ਗੁਰੂ ਸਾਹਿਬ ਕਹਿੰਦੇ ਬਾਣੀ ਪੜ੍ਹੋ, ਸਮਝੋ ਤੇ ਕਮਾਓ ਵੀ। ਪਰ ਜੇ ਅਸੀਂ ਆਖੀਏ ਕੇਵਲ ਬਾਣੀ ਪੜ੍ਹ ਕੇ ਬੈਠੇ ਰਹੀਏ, ਨਾ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਨਾ ਉਸ ਤੇ ਅਮਲ ਕਰਨ ਦੀ ਕੋਸ਼ਿਸ਼ ਕਰੀਏ, ਅਸੀਂ ਗੁਰਮੁਖ ਨਹੀਂ ਬਣ ਸਕਦੇ। ਗੁਰੂ ਦਾ ਸਿੱਖ ਬਣਨਾ, ਗੁਰੂ ਮੁਤਾਬਕ ਚੱਲਣ ਵਾਲਾ, ਗੁਰੂ ਵੱਲ ਮੁਖ ਕਰਨਾ ਹੈ, ਗੁਰੂ ਦੇ ਕਹਿਣੇ ਤੇ ਚੱਲਣਾ। ਪਰ ਗੁਰੂ ਦਾ ਸਿੱਖ ਉਹੀ ਹੁੰਦਾ ਹੈ ਜੋ ਮਨ ਦੇ ਵਿੱਚ ਗੁਰੂ ਦੇ ਕਹੇ ਨੂੰ ਸਮਝੇ, ਵਿਚਾਰੇ ਤੇ ਕਹਿਣਾ ਮੰਨੇ, ਗੁਰੂ ਦੀ ਗੱਲ ਨੂੰ ਸਮਝੇ, ਗਿਆਨ ਲਵੇ ਵੀ ਇਸ ਸ਼ਬਦ ਵਿੱਚ ਗੁਰੂ ਸਾਹਿਬ ਨੇ ਕੀ ਕਿਹਾ ਸਾਨੂੰ। ਫਿਰ ਉਹ ਹੌਲੀ ਹੌਲੀ ਉਹਦਾ ਧਿਆਨ ਪਰਮਾਤਮਾ ਵੱਲ ਜਾਣਾ ਚਾਹੁੰਦਾ ਹੈ, ਫਿਰ ਉਹਨੂੰ ਅੰਦਰੋਂ ਪਰਮਾਤਮਾ ਯਾਦ ਆਉਣ ਲੱਗ ਜਾਂਦਾ ਹੈ। ਜਿਵੇਂ ਜਿਵੇਂ ਕੋਈ ਗੁਰ ਦਾ ਸਿੱਖ ਗੁਰੂ ਦਾ ਗਿਆਨ ਲੈ ਕੇ ਪਰਮਾਤਮਾ ਬਾਰੇ ਸੋਚਦਾ, ਉਹਦੀ ਸੁਰਤੀ ਪਰਮਾਤਮਾ ਵੱਲ ਜਾਣੀ ਸ਼ੁਰੂ ਹੁੰਦੀ ਹੈ ਤਾਂ ਉਹ ਬੜਾ ਮਾਣ ਪਾਉਂਦਾ ਹੈ, ਬੜੇ ਸੁੱਖ ਮਿਲਣੇ ਸ਼ੁਰੂ ਹੋ ਜਾਂਦੇ ਹਨ। ਗੁਰਮੁਖ ਮੈਲੀ ਮੈਲ ਪਿਛਾਨ। ਗੁਰੂ ਦਾ ਸਿੱਖ ਗੁਰੂ ਤੋਂ ਗਿਆਨ ਲੈ ਕੇ ਪਰਮਾਤਮਾ ਦਾ ਮਹਿਲ ਪਛਾਣ ਲੈਂਦਾ, ਪਰਮਾਤਮਾ ਕਿਹੋ ਜਿਹਾ, ਕਿੱਥੇ ਰਹਿੰਦਾ, ਕਿਵੇਂ ਕਣ ਕਣ ਦੇ ਵਿੱਚ ਵਸਦਾ, ਉਹਨੂੰ ਦੇਖ ਲੈਂਦਾ। ਬਾਣੀ ਪੜ੍ਹ ਕੇ ਸਾਨੂੰ ਸਭ ਨੂੰ ਆਦਿ ਸੱਚ ਜੁਗਾਦਿ ਸੱਚ ਸਭ ਥਾਂ ਵਸਦਾ ਦਿਸਣਾ ਚਾਹੀਦਾ ਹੈ, ਮਹਿਸੂਸ ਹੋਣਾ ਚਾਹੀਦਾ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ, ਉਹਦੀ ਸਮਝ ਆਉਣੀ ਚਾਹੀਦੀ ਹੈ।
ਗੁਰੂ ਦੇ ਸਿੱਖ ਨੂੰ ਸਭ ਥਾਂ ਪਰਮਾਤਮਾ ਦਿਸਣ ਲੱਗ ਜਾਂਦਾ ਹੈ, ਪਛਾਣ ਆ ਜਾਂਦੀ ਹੈ। ਗੁਰਮੁਖ ਸੁਰਤ ਸ਼ਬਦ ਨਿਸ਼ਾਨ। ਗੁਰੂ ਗ੍ਰੰਥ ਸਾਹਿਬ ਦੇ ਸਿੱਖ ਦਾ ਮਨ ਹਰ ਵੇਲੇ ਗੁਰੂ ਦੇ ਸ਼ਬਦਾਂ ਵਿੱਚ ਜੁੜਿਆ ਰਹਿੰਦਾ ਹੈ। ਤੁਰਦਾ ਫਿਰਦਾ ਕੰਮ ਕਰਦਾ ਵੀ ਗੁਰੂ ਦੇ ਸ਼ਬਦਾਂ ਤੇ ਵਿਚਾਰ ਕਰਦਾ ਰਹਿੰਦਾ ਵੀ ਆਹ ਸ਼ਬਦ ਪੜ੍ਹਿਆ ਸੀ, ਇਹ ਸ਼ਬਦ ਵਿੱਚ ਗੁਰੂ ਸਾਹਿਬ ਨੇ ਮੈਨੂੰ ਇਹ ਕੁਛ ਕਿਹਾ ਹੈ। ਗੁਰੂ ਦਾ ਸਿੱਖ ਉਹੀ ਹੈ ਜਿਹੜੇ ਗੁਰੂ ਦੇ ਬੋਲਾਂ ਨੂੰ, ਗੁਰੂ ਦੇ ਸ਼ਬਦਾਂ ਨੂੰ ਆਪਦੇ ਸੋਚ ਮੰਡਲ ਦੇ ਵਿੱਚ ਵਿਚਾਰਦਾ ਹੈ। ਜਿਹੜਾ ਰੋਜ਼ ਸੋਚਦਾ ਵੀ ਆਦਿ ਸੱਚ ਜੁਗਾਦਿ ਸੱਚ ਕੌਣ ਹੈ, ਕਿਹਨੂੰ ਕਿਹਾ ਜਾ ਰਿਹਾ, ਜਿਹੜਾ ਸਦਾ ਰਿਹਾ ਰਹਿਣ ਵਾਲਾ ਕੌਣ ਹੈ। ਜਿਵੇਂ ਜਿਵੇਂ ਬਾਣੀ ਤੇ ਵਿਚਾਰ ਕਰਾਂਗੇ, ਜਿਵੇਂ ਜਿਵੇਂ ਸੋਚ ਮੰਡਲ ਦੇ ਵਿੱਚ ਬਾਣੀ ਤੇ ਵਿਚਾਰਾਂ ਹੁੰਦੀਆਂ, ਉਵੇਂ ਉਵੇਂ ਗੁਰੂ ਸਾਹਿਬ ਕਹਿੰਦੇ ਫਿਰ ਸ਼ਬਦ ਨਿਸ਼ਾਨ। ਫਿਰ ਗੁਰੂ ਸਾਹਿਬ ਕਹਿੰਦੇ ਸਮਝ ਲਓ ਤੁਹਾਨੂੰ ਗੁਰੂ ਦੇ ਸ਼ਬਦ ਤੇ ਚੱਲਣਾ ਵੀ ਆ ਜਾਊ, ਪਰਮਾਤਮਾ ਦੇ ਨਾਮ ਦਾ ਨਿਸ਼ਾਨ ਵੀ ਮਿਲ ਜਾਂਦਾ। ਫਿਰ ਰਹਾਉ ਚ ਗੁਰੂ ਸਾਹਿਬ ਕਹਿੰਦੇ ਐਸੇ ਪ੍ਰੇਮ ਭਗਤ ਵਿਚਾਰੀ, ਗੁਰਮੁਖ ਸਾਚਾ ਨਾਮ ਮੁਰਾਰੀ। ਗੁਰਮੁਖ ਉਹ ਹੈ ਜਿਹੜਾ ਗੁਰੂ ਨਾਲ ਗੱਲਾਂ ਕਰਦਾ ਹੈ, ਗੁਰਬਾਣੀ ਨੂੰ ਖੁਦ ਆਪ ਵੱਧ ਤੋਂ ਵੱਧ ਵਿਚਾਰਦਾ ਹੈ ਤੇ ਉਹਨੂੰ ਸਦਾ ਰਹਿਣ ਵਾਲੇ ਮੁਰਾਰੀ ਪਰਮਾਤਮਾ ਦਾ ਨਾਮ ਮਿਲ ਜਾਂਦਾ, ਉਹਦਾ ਪਿਆਰ ਮਿਲ ਜਾਂਦਾ ਹੈ, ਉਹਦੇ ਨਾਲ ਪ੍ਰੇਮਾ ਭਗਤੀ ਬਣ ਜਾਂਦੀ। ਉਹਨੂੰ ਹਮੇਸ਼ਾ ਹਰ ਵੇਲੇ ਆਦਿ ਸੱਚ ਜੁਗਾਦਿ ਸੱਚ ਏਕਮਕਾਰ ਯਾਦ ਆਉਣ ਲੱਗ ਜਾਂਦਾ। ਗੁਰਮੁਖ ਕਿਹੜਾ ਹੈ? ਜਿਹੜਾ ਗੁਰੂ ਅਨੁਸਾਰ ਚੱਲ ਕੇ ਇੱਕ ਨਵਾਂ ਪਿਆਰ ਬਣਾ ਲੈਂਦਾ ਹੈ, ਸਦਾ ਰਹਿਣ ਵਾਲੇ ਪਰਮਾਤਮਾ ਨਾਲ ਪਿਆਰ ਬਣਾ ਲੈਂਦਾ ਹੈ। ਉਹਨੂੰ ਪਿਆਰਾ ਕਿਹਾ ਜਾਂਦਾ, ਗੁਰਮੁਖ ਕਿਹਾ ਜਾਂਦਾ। ਪਰ ਉਹਦਾ ਮਨ ਅੰਦਰੋਂ ਪਰਮਾਤਮਾ ਨਾਲ ਜੁੜਿਆ ਹੋਵੇ, ਪਰਮਾਤਮਾ ਨਾਲ ਪਿਆਰ ਬਣ ਜਾਵੇ। ਜਿਵੇਂ ਪ੍ਰਹਲਾਦ ਦਾ ਬਣਿਆ ਸੀ, ਉਵੇਂ ਸਾਡਾ ਬਣਨਾ ਚਾਹੀਦਾ ਹੈ। ਭਗਤ ਵਿਚਾਰੀ, ਉਹਦਾ ਪ੍ਰੇਮ ਭਗਤ ਪਰਮਾਤਮਾ ਨਾਲ ਬਣ ਜਾਂਦਾ ਹੈ। ਉਹਨੂੰ ਸਾਚੇ ਮੁਰਾਰੀ ਦਾ ਨਾਮ ਪ੍ਰਾਪਤ ਹੋ ਜਾਂਦਾ ਹੈ, ਜਿਹਦੇ ਨਾਲ ਮਨ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ ਹੈ ਤੇ ਬੜੀ ਉੱਚੀ ਸੋਚ ਦਾ ਮਾਲਕ ਬਣ ਜਾਂਦਾ ਹੈ। ਉਹਦਾ ਮਨ ਨੀਵਾਂ ਹੋ ਜਾਂਦਾ, ਮੱਤ ਉੱਚੀ ਹੋ ਜਾਂਦੀ ਹੈ, ਕਿਉਂਕਿ ਨਾਮ ਦੇ ਵਿੱਚ ਪਾਵਰ ਹੈ।
ਫਿਰ ਹੋਰ ਗੁਰਮੁਖ ਦੀ ਕੀ ਪਛਾਣ ਹੈ? ਸਾਨੂੰ ਕੀ ਪਤਾ ਲੱਗੂ ਵੀ ਇਹ ਗੁਰਮੁਖ ਬਣ ਗਿਆ ਕਿ ਨਹੀਂ ਹੈ? ਐਨਸ ਨਿਰਮਲ ਥਾਨ ਸੁਥਾਨ, ਤੀਨ ਭਵਨ ਨਹਿ ਕੇਵਲ ਗਿਆਨ, ਸਾਚੇ ਗੁਰ ਤੇ ਹੁਕਮ ਪਛਾਨ। ਗੁਰੂ ਸਾਹਿਬ ਕਹਿੰਦੇ ਗੁਰਮੁਖ ਦੀ ਹੋਰ ਨਿਸ਼ਾਨੀ ਕੀ ਹੈ, ਪਛਾਣ ਕੀ ਹੈ? ਜਿਹੜਾ ਹਰ ਵੇਲੇ ਇਸ ਦਿਨ ਰਾਤ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਯਾਦ ਰੱਖਦਾ ਹੈ, ਉਹਦੇ ਬਾਰੇ ਸੋਚਦਾ ਰਹਿੰਦਾ ਹੈ, ਪਰਮਾਤਮਾ ਦਾ ਡੇਰਾ ਬਣਾਈ ਰੱਖਦਾ ਹੈ। ਸਾਡੇ ਅੱਜ ਡੇਰਾ ਕਾਹਦਾ? ਲੋਭ ਦਾ, ਮੋਹ ਦਾ, ਹੰਕਾਰ ਦਾ। ਮਨਮੁਖ ਹਰ ਵੇਲੇ ਸੋਚਦਾ ਰਹਿੰਦਾ ਲੋਭ ਬਾਰੇ, ਮੋਹ ਬਾਰੇ, ਹੰਕਾਰ ਬਾਰੇ, ਕਾਮ ਬਾਰੇ, ਕ੍ਰੋਧ ਬਾਰੇ। ਪਰ ਗੁਰਮੁਖ ਜਿਹੜਾ ਬਣ ਜਾਂਦਾ ਉਹ ਪਰਮਾਤਮਾ ਬਾਰੇ ਸੋਚਦਾ, ਉਹਦੀਆਂ ਸਿਫਤਾਂ ਕਰਦਾ ਰਹਿੰਦਾ ਹੈ। ਤੀਨ ਭਵਨ ਨਹਿ ਕੇਵਲ ਗਿਆਨ, ਤਿੰਨਾਂ ਭਵਨਾਂ ਵਿੱਚ ਵਿਆਪਕ ਤੇ ਜਿਹੜਾ ਨਹਿ ਕੇਵਲ ਹੈ, ਪੰਜਾਂ ਤੋਂ ਉੱਪਰ ਪਰਮਾਤਮਾ ਹੈ, ਉਸ ਨਾਲ ਉਹ ਡੂੰਘਾ ਪਿਆਰ ਬਣਾ ਲੈਂਦਾ, ਸਾਂਝ ਬਣਾ ਲੈਂਦਾ ਹੈ। ਤੇ ਮਨਮੁਖ ਦਾ ਕਿਹਦੇ ਨਾਲ ਡੂੰਘਾ ਪਿਆਰ ਬਣਿਆ ਹੁੰਦਾ, ਸਾਂਝ ਬਣੀ ਹੁੰਦੀ ਹੈ? ਪੰਜਾਂ ਵਿਕਾਰਾਂ ਦੇ ਨਾਲ। ਪਰ ਮਨਮੁਖ ਉਸ ਪਰਮਾਤਮਾ ਨਾਲ ਪਿਆਰ ਬਣਾ ਕੇ ਪੰਜਾਂ ਨੂੰ ਸ਼ਾਂਤ ਕਰ ਲੈਂਦਾ ਤੇ ਕੇਵਲ ਗੁਰੂ ਦੇ ਗਿਆਨ ਦੀ ਅਨੁਸਾਰ ਚੱਲਦਾ। ਸਾਚੇ ਗੁਰ ਤੇ ਹੁਕਮ ਪਛਾਨ। ਉਹ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਖੋਜਦਾ, ਸਮਝਦਾ ਤੇ ਪਰਮਾਤਮਾ ਦੇ ਹੁਕਮ ਨੂੰ ਪਛਾਣ ਲੈਂਦਾ। ਹੁਕਮ ਨੂੰ ਬੁੱਝ ਕੇ ਹੀ ਸੁੱਖ ਪਾਇਆ ਜਾ ਸਕਦਾ ਹੈ। ਹੁਕਮ ਹੈ ਕੀ ਹੈ? ਅਸੀਂ ਕਿਸੇ ਦੇਸ਼ ਦੇ ਵਿੱਚ ਜਾਂਦੇ ਹਾਂ, ਅਸੀਂ ਪਹਿਲਾਂ ਉੱਥੋਂ ਦਾ ਹੁਕਮ, ਉੱਥੋਂ ਦਾ ਕਾਨੂੰਨ ਪਛਾਣਦੇ ਵੀ ਇੱਥੇ ਕਾਨੂੰਨ ਕਿਸ ਤਰ੍ਹਾਂ ਦਾ ਹੈ, ਉਸ ਕਾਨੂੰਨ 'ਚ ਰਹਿਣਾ ਹੁੰਦਾ। ਪਰ ਇਹ ਬ੍ਰਹਮੰਡ ਪਰਮਾਤਮਾ ਦਾ ਦੇਸ਼ ਹੈ, ਉੱਥੇ ਦਾ ਕਾਨੂੰਨ ਚੱਲ ਰਿਹਾ, ਹੁਕਮ ਚੱਲ ਰਿਹਾ, ਉਹਨੂੰ ਪਛਾਣਨਾ ਹੁੰਦਾ। ਸਾਰੀ ਸ੍ਰਿਸ਼ਟੀ ਵਿੱਚ ਪਰਮਾਤਮਾ ਦਾ ਹੁਕਮ ਚੱਲ ਰਿਹਾ। ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਇ। ਜਿਹੜੇ ਸੱਚੇ ਗੁਰੂ, ਪੂਰੇ ਗੁਰੂ, ਨਕਲੀ ਗੁਰੂ, ਅਧੂਰੇ ਗੁਰੂਆਂ ਦੇ ਚੇਲਿਆਂ ਦੀ ਗੱਲ ਨਹੀਂ ਹੈ। ਪੂਰੇ ਗੁਰੂ ਗ੍ਰੰਥ ਸਾਹਿਬ ਦਾ ਕੋਈ ਵਿਰਲਾ ਸਿੱਖ ਬੰਦਾ ਹੈ, ਗੁਰਮੁਖ ਬੰਦਾ ਹੈ।
ਫਿਰ ਗੁਰੂ ਤੋਂ ਗਿਆਨ ਲੈ ਕੇ ਹੁਕਮ ਨੂੰ ਪਛਾਣ ਲੈਂਦਾ, ਉਹਨੂੰ ਗੁਰਮੁਖ ਕਿਹਾ ਜਾਂਦਾ ਹੈ। ਅੱਜ ਅਸੀਂ ਆਪਣੇ ਆਪ ਨੂੰ ਗੁਰਮੁਖ ਮੰਨ ਰਹੇ ਹਾਂ, ਪਰ ਸਾਨੂੰ ਹੁਕਮ ਦਾ ਨਹੀਂ ਪਤਾ ਹੁਕਮ ਕੀ ਹੈ। ਜਿਨ੍ਹਾਂ ਨੂੰ ਹੁਕਮ ਦੀ ਸਮਝ ਨਹੀਂ, ਪਛਾਣ ਨਹੀਂ, ਉਹ ਗੁਰਮੁਖ ਨਹੀਂ ਅਖਵਾ ਸਕਦੇ, ਨਹੀਂ ਕਿਹਾ ਜਾ ਸਕਦਾ ਉਹਨਾਂ ਨੂੰ। ਉਹ ਅਜੇ ਬੜੇ ਪਿੱਛੇ ਚੱਲ ਰਹੇ ਆ। ਸਾਚਾ ਹਰਖ ਨਾਹੀ ਤਿਸ ਸੋਖ, ਅੰਮ੍ਰਿਤ ਗਿਆਨ ਮਹਾਰਸ ਭੋਗ, ਪੰਚ ਸਮਾਈ ਸੁਖੀ ਸਭ ਲੋਕ। ਗੁਰੂ ਸਾਹਿਬ ਕਹਿੰਦੇ ਹੋਰ ਕੀ ਪਛਾਣ ਹੈ ਗੁਰਮੁਖ ਦੀ ਜੋ ਅਸੀਂ ਸਭ ਨੇ ਬਣਨਾ ਹੈ। ਗੁਰੂ ਦਾ ਸਿੱਖ ਸਦਾ ਪਰਮਾਤਮਾ ਨਾਲ ਜੁੜਿਆ ਰਹਿੰਦਾ, ਸੱਚੇ ਪਰਮਾਤਮਾ ਨਾਲ, ਉਹਦੇ ਹੁਕਮ ਨੂੰ ਮੰਨਦਾ, ਭਾਣਾ ਮੰਨਦਾ, ਤੇ ਉਹਦੇ ਅੰਦਰ ਹਮੇਸ਼ਾ ਖੁਸ਼ੀ ਬਣੀ ਰਹਿੰਦੀ, ਕਦੇ ਸੋਗ ਆਉਂਦੀ ਨਹੀਂ, ਚਿੰਤਾ ਰਹਿੰਦੀ ਨਹੀਂ। ਜਿਹੜਾ ਚਿੰਤਾ ਕਰਦਾ ਉਹ ਗੁਰਮੁਖ ਨਹੀਂ ਹੋ ਸਕਦਾ। ਇਹ ਧੁਰ ਦੀ ਬਾਣੀ ਹੈ, ਇਹਦੇ ਅਨੁਸਾਰ ਚੱਲੂਗਾ, ਸਭ ਦੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ, ਪਰ ਚੱਲਣ ਵਾਲਾ ਹੀ ਗੁਰਮੁਖ ਹੁੰਦਾ। ਗੁਰੂ ਦਾ ਸਿੱਖ ਹਮੇਸ਼ਾ ਵਿਗਾਸ 'ਚ ਰਹਿੰਦਾ, ਚੜ੍ਹਦੀ ਕਲਾ 'ਚ ਰਹਿੰਦਾ, ਚਿੰਤਾਵਾਂ ਤੋਂ ਉੱਪਰ ਹੁੰਦਾ ਹੈ, ਉਹਨੂੰ ਸੋਗ ਨਹੀਂ ਹੁੰਦਾ, ਕੋਈ ਚਿੰਤਾ ਨਹੀਂ ਹੁੰਦੀ। ਜੇ ਮੈਨੂੰ ਚਿੰਤਾ ਹੈ ਤਾਂ ਮੈਂ ਅਜੇ ਗੁਰਮੁਖ ਨਹੀਂ ਬਣਿਆ। ਕਿਉਂ ਨਹੀਂ ਚਿੰਤਾ ਹੁੰਦੀ? ਕਿਉਂ ਸਦਾ ਖੁਸ਼ੀ ਰਹਿੰਦਾ? ਅੰਤਰ ਅੰਮ੍ਰਿਤ ਗਿਆਨ ਮਹਾਰਸ ਭੋਗ, ਕਿਉਂਕਿ ਹਮੇਸ਼ਾ ਉਹ ਅੰਮ੍ਰਿਤ ਨਾਮ ਨੂੰ ਪੀਂਦਾ ਰਹਿੰਦਾ, ਜਿਹਦੇ ਨਾਲ ਉਹਦੇ ਪੰਜੇ ਵਿਕਾਰ ਕਾਬੂ ਆ ਜਾਂਦੇ ਆ ਤੇ ਨਾਮ ਦੇ ਰਸ ਨੂੰ ਭੋਜਨ ਬਣਾ ਲੈਂਦਾ, ਤੇ ਮਨਮੁਖ ਪੰਜਾਂ ਵਿਕਾਰਾਂ ਦੇ ਰਸ ਨੂੰ ਭੋਗ ਬਣਾਉਂਦਾ। ਪੰਜਾਂ ਵਿਕਾਰਾਂ ਦਾ ਰਸ ਦੁੱਖਾਂ ਦਾ ਘਰ ਹੈ। ਗੁਰੂ ਦੇ ਗਿਆਨ ਰਾਹੀਂ ਅੰਮ੍ਰਿਤ ਦਾ ਰਸ ਪੀ ਕੇ ਇਹ ਪੰਜੇ ਕਾਬੂ ਆ ਜਾਂਦੇ। ਪੰਚ ਸਮਾਈ ਸੁਖੀ ਸਭ ਲੋਕ। ਇਸ ਤਰ੍ਹਾਂ ਗੁਰੂ ਦੇ ਸਿੱਖ ਹੈ ਜਿਹੜੇ ਗੁਰਮੁਖ ਬਣ ਜਾਂਦੇ ਆ, ਉਹ ਪੰਜਾਂ ਵਿਕਾਰਾਂ ਨੂੰ ਕਾਬੂ ਕਰ ਲੈਂਦੇ ਆ, ਮੁਕਾ ਲੈਂਦੇ ਆ, ਤੇ ਉਹਦੇ ਵਾਸਤੇ ਸਾਰੀ ਉਮਰ ਹੀ ਸੁੱਖਾਂ ਦਾ ਘਰ ਬਣ ਜਾਂਦਾ। ਜਿਹੜੇ ਗੁਰੂ ਮੁਤਾਬਕ ਚੱਲ ਕੇ ਪੰਜਾਂ ਨੂੰ ਕਾਬੂ ਕਰ ਲੈਂਦੇ ਆ, ਉਹਦਾ ਸਾਰਾ ਜੀਵਨ ਸੁਖੀ ਹੋ ਜਾਂਦਾ ਹੈ। ਸਗਲੀ ਜੋਤ ਤੇਰਾ ਸਭ ਕੋਈ, ਆਪੇ ਜੋੜ ਵਿਛੋੜੇ ਸੋਈ।
ਆਪੇ ਕਰਤਾ ਕਰੇ ਸੋ ਹੋਈ। ਗੁਰੂ ਦੇ ਸਿੱਖ ਨੂੰ ਸਾਰੀ ਸਮਝ ਆ ਜਾਂਦੀ ਹੈ ਕਿ ਸਭ ਕੋਈ ਪਰਮਾਤਮਾ ਕਰਨ ਕਰਾਉਣ ਵਾਲਾ ਹੈ, ਕਰਤਾ ਵੀ ਉਹ ਤੇ ਕਰਵਾਉਂਦਾ ਵੀ ਉਹ ਹੈ, ਸਾਨੂੰ ਪੈਦਾ ਕਰਨ ਵਾਲਾ ਵੀ ਉਹ ਹੈ ਤੇ ਉਹ ਜੀ ਮੱਤ ਦੇ ਕੇ ਉਹ ਜੇ ਕੰਮ ਕਰਵਾ ਰਿਹਾ ਹੈ। ਗੁਰੂ ਦੇ ਸਿੱਖ ਨੂੰ ਸਾਰੀ ਸਮਝ ਆ ਜਾਂਦੀ ਤੇ ਅਰਦਾਸਾਂ ਕਰਦਾ ਹੈ, ਆਪ ਅਰਦਾਸ ਕਰਦਾ, ਕਿਸੇ ਤੋਂ ਨਹੀਂ ਕਰਾਉਂਦਾ। ਮਾਲਕ ਸਿੱਧੇ ਆਦਿ ਸੱਚ ਜੁਗਾਦਿ ਸੱਚ ਨੂੰ ਕਰਦਾ ਹੈ। ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਵਿੱਚ ਤੇਰੀ ਹੀ ਜੋਤ ਚੱਲ ਰਹੀ ਹੈ, ਹਰੇਕ ਜੀਵ ਤੇਰਾ ਹੀ ਪੈਦਾ ਕੀਤਾ ਹੋਇਆ, ਉਹਨੂੰ ਸਮਝ ਆ ਜਾਂਦੀ ਹੈ ਤੇ ਤੂੰ ਆਪ ਹੀ ਤੋੜਦਾ ਹੈ ਤੇ ਵਿਛੋੜਦਾ ਹੈ, ਆਪ ਹੀ ਗੁਰੂ ਦੇ ਰਾਹੀਂ ਆਪਦੇ ਨਾਲ ਜੋੜ ਲੈਂਦਾ ਹੈ। ਆਪੇ ਕਰਤਾ ਕਰੇ ਸੋਈ, ਤੂੰ ਆਪ ਹੀ ਕਰਨ ਕਰਾਉਣ ਵਾਲਾ, ਸਾਰੀਆਂ ਪਾਵਰਾਂ ਤੇਰੇ ਕੋਲ ਹੈ, ਤੂੰ ਜੋ ਕਰਦਾ ਉਹੀ ਹੁੰਦਾ ਹੈ। ਤੇ ਗੁਰੂ ਦਾ ਸਿੱਖ ਤੇਰੇ ਕੀਤੇ ਨੂੰ ਖਿੜੇ ਮੱਥੇ ਮੰਨਦਾ ਹੈ। ਜਿਹੜਾ ਤੇਰੇ ਕੀਤੇ ਨੂੰ ਖਿੜੇ ਮੱਥੇ ਨਹੀਂ ਮੰਨਦਾ, ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਢਾਹੇ ਉਸਾਰੇ ਹੁਕਮ ਸਮਾਵੇ, ਹੁਕਮੋ ਵਰਤੈ ਜੋ ਤਿਸ ਭਾਵੈ, ਗੁਰ ਬਿਨ ਪੂਰਾ ਕੋਈ ਨਾ ਪਾਵੇ। ਗੁਰੂ ਦੇ ਸਿੱਖ ਨੂੰ ਸਮਝ ਆ ਜਾਂਦੀ ਹੈ, ਉਹਦੇ ਹੁਕਮ ਦੀ ਸਮਝ ਆ ਜਾਂਦੀ ਹੈ ਵੀ ਪਰਮਾਤਮਾ ਆਪ ਹੀ ਹੁਕਮ ਦੇ ਵਿੱਚ ਸ੍ਰਿਸ਼ਟੀ ਨੂੰ ਬਣਾਇਆ, ਜੀਆਂ ਜੰਤਾਂ ਨੂੰ ਬਣਾ ਰਿਹਾ ਤੇ ਆਪਦੇ ਹੁਕਮ ਦੇ ਵਿੱਚ ਹੀ ਉਹਨੂੰ ਮੁੜ ਕੇ ਖਤਮ ਕਰ ਦਿੰਦਾ ਹੈ, ਤੋੜ ਦਿੰਦਾ ਹੈ, ਵਾਪਸ ਬੁਲਾ ਲੈਂਦਾ ਹੈ। ਹੁਕਮੋਂ ਵਰਤੇ ਜੋ ਤਿਸ ਭਾਵੇ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਹੀ ਹੁਕਮ ਹੁੰਦਾ, ਉਹੀ ਵਰਤਦਾ, ਉਹੀ ਹੁੰਦਾ, ਉਹੀ ਹੋਣਾ। ਜੋ ਪਰਮਾਤਮਾ ਚਾਹੁੰਦਾ ਉਹੀ ਹੁੰਦਾ। ਪਰ ਗੁਰੂ ਦਾ ਸਿੱਖ ਪਰਮਾਤਮਾ ਦੇ ਕੀਤੇ 'ਚ ਨੁਕਸ ਨਹੀਂ ਕੱਢਦਾ, ਉਹਨੂੰ ਬਦਲਣਾ ਨਹੀਂ ਚਾਹੁੰਦਾ, ਉਹਦਾ ਭਾਣਾ ਮੰਨਦਾ। ਗੁਰ ਬਿਨ ਪੂਰਾ ਕੋਈ ਨਾ ਪਾਏ। ਪਰ ਗੁਰੂ ਤੋਂ ਬਿਨਾਂ, ਗੁਰਬਾਣੀ ਤੋਂ ਬਿਨਾਂ ਗੁਰਬਾਣੀ ਸਮਝਣੀ ਪੈਣੀ ਹੈ, ਕਮਾਉਣੀ ਪੈਣੀ ਹੈ। ਜੇ ਕੋਈ ਆਖੇ ਮੈਂ ਬਾਣੀ ਨਹੀਂ ਸਮਝਦਾ, ਨਹੀਂ ਕਮਾਉਂਦਾ, ਸਮਝ ਲਓ ਗੁਰੂ ਤੋਂ ਬਿਨਾਂ ਫਿਰ ਪੂਰੇ ਨੂੰ ਪਾ ਨਹੀਂ ਸਕਦਾ। ਗੁਰਬਾਣੀ ਅਨੁਸਾਰ ਜਿਹੜਾ ਨਹੀਂ ਚੱਲਦਾ ਉਹ ਪਰਮਾਤਮਾ ਜਿਹੜਾ ਪੂਰਾ ਉਹਨੂੰ ਨਹੀਂ ਪਾ ਸਕਦਾ, ਉਹਦੇ ਨਾਲ ਮਿਲਾਪ ਨਹੀਂ ਕਰ ਸਕਦਾ, ਪੰਜਾਂ ਨੂੰ ਕਾਬੂ ਨਹੀਂ ਕਰ ਸਕਦਾ।
ਬਾਲਕ ਬਿਰਧ ਨਾ ਸੁਰਤ ਪੁਰਾਨ, ਭਰ ਜੋਬਨ ਬੂਢੇ ਅਭਿਮਾਨ, ਬਿਨ ਨਾਵੇ ਕਿਆ ਲੈਸਨ ਨਿਦਾਨ। ਗੁਰੂ ਸਾਹਿਬ ਕਹਿੰਦੇ ਭਾਈ ਨਾਮ ਤੋਂ ਬਿਨਾਂ ਤੇਰਾ ਜੀਵਨ ਵਿਅਰਥ ਹੈ। ਨਾਮ ਹੀ ਅਸਲੀ ਮਨ ਦੀ ਖੁਰਾਕ ਹੈ, ਉਹਦੇ ਨਾਲ ਰਜਦਾ ਹੈ, ਤੇ ਨਾਮ ਤੋਂ ਬਿਨਾਂ ਫਿਰ ਕੀ ਖੱਟੇਗਾ। ਗੁਰੂ ਸਾਹਿਬ ਕਹਿੰਦੇ ਪਹਿਲਾਂ ਬਚਪਨ ਆਉਂਦਾ ਹੈ, ਫਿਰ ਜਵਾਨੀ ਆਉਂਦੀ ਹੈ, ਬੁਢੇਪਾ ਵੀ ਆ ਜਾਂਦਾ ਹੈ। ਜਿਸ ਆਦਮੀ ਦੀ ਸੁਰਤ ਬਚਪਨ ਵਿੱਚ, ਜਵਾਨੀ ਵਿੱਚ, ਬੁਢੇਪੇ ਦੇ ਵਿੱਚ ਕਦੇ ਵੀ ਗੁਰੂ ਦੀ ਗੱਲ ਨਹੀਂ ਸੁਣਦੀ, ਪਰਮਾਤਮਾ ਨਾਲ ਨਹੀਂ ਜੁੜਦੀ, ਉਹ ਜਵਾਨੀ ਦੇ ਵਿੱਚ ਸਾਰੀ ਉਮਰ ਹੀ ਹੰਕਾਰ ਦੇ ਵਿੱਚ ਡੁੱਬਾ ਰਹਿੰਦਾ ਤੇ ਦੁਖੀ ਰਹਿੰਦਾ। ਪਰ ਗੁਰੂ ਦਾ ਸਿੱਖ ਹੈ, ਉਹ ਬਚਪਨ 'ਚ ਵੀ ਲੱਗ ਜਾ ਸਕਦਾ ਹੈ, ਜਵਾਨੀ 'ਚ ਵੀ ਲੱਗ ਜਾਂਦਾ ਹੈ, ਬੁਢੇਪੇ ਤਾਂ ਲੱਗਦਾ ਹੀ ਲੱਗਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਯਾਦ ਰੱਖਿਓ, ਨਾਮ ਤੋਂ ਬਿਨਾਂ ਤੁਹਾਡੇ ਇੱਥੇ ਕੋਈ ਕੰਮ ਦੀ ਚੀਜ਼ ਨਹੀਂ ਹੈ। ਨਾਮ ਤੋਂ ਖੁੰਝ ਕੇ ਸਭ ਕੁਝ ਲੁਟਾ ਕੇ ਚਲਾ ਜਾਏਗਾ, ਕੋਈ ਤੇਰੇ ਕੰਮ ਦੀ ਚੀਜ਼ ਨਹੀਂ, ਤੇਰੇ ਨਾਲ ਨਹੀਂ ਚੱਲੂਗਾ। ਸਭ ਦੁੱਖ ਦੇਣ ਵਾਲੇ ਹੈ, ਨਾਮ ਹੀ ਸੁੱਖ ਦੇਣ ਵਾਲਾ ਹੈ। ਪਰ ਇਹ ਨਾਮ ਦੀ ਸਮਝ ਕਿਸੇ ਵਿਰਲੇ ਨੂੰ ਆਉਂਦੀ ਹੈ ਜਿਹੜਾ ਗੁਰਮੁਖ ਬਣਦਾ ਹੈ। ਜਿਸ ਕਾ ਅੰਨ ਧਨ ਸਹਿਜ ਨਾ ਜਾਣਾ, ਭਰਮ ਭੁਲਾਨਾ ਫਿਰ ਪਛਤਾਨਾ, ਗਲ ਫਾਹੀ ਬਉਰਾ ਬਉਰਾਨਾ। ਗੁਰੂ ਸਾਹਿਬ ਇਸ ਸ਼ਬਦ ਵਿੱਚ ਗੁਰਮੁਖ ਦੇ ਬਾਰੇ ਦੱਸ ਰਹੇ, ਗੁਰਮੁਖ ਦੀ ਪਹਿਚਾਣ ਦੱਸ ਰਹੇ। ਐਸਾ ਗੁਰਮੁਖ ਹਰੇਕ ਨੇ ਬਣਨਾ ਜੋ ਬਾਣੀ ਪੜ੍ਹਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਹੈ, ਜਿਸ ਪਰਮਾਤਮਾ ਨੇ ਤੁਹਾਨੂੰ ਸਰੀਰ ਦਿੱਤਾ ਹੈ, ਹਵਾ ਦੇ ਰਿਹਾ, ਪਾਣੀ ਦੇ ਰਿਹਾ, ਅੰਨ ਦੇ ਰਿਹਾ, ਕੱਪੜੇ ਦੇ ਰਿਹਾ, ਰਹਿਣ ਨੂੰ ਮਕਾਨ ਦੇ ਰਿਹਾ, ਕਹਿੰਦਾ ਜਿਹੜਾ ਮਨਮੁਖ ਹੈ, ਜਿਸ ਪਰਮਾਤਮਾ ਨੇ ਅੰਨ ਦਿੱਤਾ, ਧਨ ਦਿੱਤਾ ਤੇ ਅਸੀਂ ਵਰਤ ਰਹੇ ਹਾਂ, ਤੇ ਸਹਿਜ ਨਾ ਜਾਣਾ। ਮਨਮੁਖ ਉਸ ਪਰਮਾਤਮਾ ਨੂੰ ਜਾਣਦਾ ਹੀ ਨਹੀਂ ਜਿਹੜਾ ਇੰਨਾ ਕੁਝ ਦੇਣ ਵਾਲਾ ਹੈ, ਪਰ ਗੁਰਮੁਖ ਉਹਨੂੰ ਜਾਣ ਲੈਂਦਾ ਹੈ। ਪਰ ਜ਼ਿਆਦਾਤਰ ਉਸ ਪਰਮਾਤਮਾ ਨੂੰ ਲੋਕ ਪਛਾਣ ਨਹੀਂ ਰਹੇ। ਕਿਉਂ ਨਹੀਂ ਪਛਾਣ ਰਹੇ? ਗੁਰੂ ਦੀ ਗੱਲ ਨਹੀਂ ਸਮਝੀ ਉਹਨਾਂ ਨੇ, ਗੁਰਬਾਣੀ ਤੇ ਵਿਚਾਰ ਨਹੀਂ ਕੀਤਾ, ਭਰਮ ਦੇ ਵਿੱਚ, ਅਗਿਆਨਤਾ ਦੇ ਵਿੱਚ ਭੁੱਲੇ ਹੋਏ ਹੈ, ਭੁੱਲੇ ਮਾਰਗ ਤੇ ਜਾ ਰਹੇ ਹੈ। ਭਰਮ ਭੁਲਾਣਾ ਫਿਰ ਪਛਤਾਣਾ।
ਇਸ ਤਰ੍ਹਾਂ ਪੰਜਾਂ ਦੇ ਵਿੱਚ ਫਸਿਆ ਉਹ ਗੁਰੂ ਦੀ ਗੱਲ ਨੂੰ ਨਹੀਂ ਸਮਝਦਾ, ਬਾਣੀ ਨੂੰ ਨਹੀਂ ਸਮਝਦਾ, ਗਲਤ ਰਾਹ 'ਚ ਚੱਲਦਾ ਜਾਂਦਾ, ਪੰਜੇ ਵਿਕਾਰ ਵੱਧਦੇ ਜਾਂਦੇ ਤੇ ਆਖਰ ਨੂੰ ਬੜਾ ਪਛਤਾਉਂਦਾ ਫਿਰ ਉਦੋਂ ਫਿਰ ਕੋਈ ਹੱਲ ਨਹੀਂ ਹੁੰਦਾ। ਅੱਜ ਹੱਲ ਹੈਗਾ। ਗਲ ਫਾਹੀ ਬਉਰਾ ਬਉਰਾਨਾ। ਉਸ ਸਮੇਂ ਫਿਰ ਪੰਜਾਂ ਵਿਕਾਰਾਂ ਦੀ ਫਾਹੀ ਸਾਰੀ ਉਮਰ ਵੀ ਪਈ ਰਹਿੰਦੀ ਹੈ, ਮਰਨ ਵੇਲੇ ਵੀ ਪਈ ਰਹਿੰਦੀ ਹੈ। ਇਹ ਪੰਜਾਂ ਦੇ ਵਿੱਚ ਝੱਲਾ ਹੋਇਆ ਫਿਰ ਫਿਰਦਾ ਰਹਿੰਦਾ, ਪਾਗਲ ਹੋਇਆ ਰਹਿੰਦਾ ਪੰਜਾਂ 'ਚ, ਤੇ ਇੱਥੇ ਵੀ ਦੁਖੀ ਰਹਿੰਦਾ ਤੇ ਅੱਗੇ ਵੀ ਦੁਖੀ ਹੀ ਰਹਿੰਦਾ। ਬੂੜਤ ਜਗ ਦੇਖਿਆ ਤੋ ਡਰ ਭਾਗੇ, ਸਤਿਗੁਰ ਰਾਖੇ ਸੇ ਵਡ ਭਾਗੇ, ਨਾਨਕ ਗੁਰ ਕੀ ਚਰਨੀ ਲਾਗੇ। ਗੁਰੂ ਦੇ ਸਿੱਖ ਨੂੰ ਸਾਰੀ ਸਮਝ ਆ ਜਾਂਦੀ ਵੀ ਸਾਰਾ ਜੱਗ, ਸਾਰੇ ਸੰਸਾਰ ਦੇ ਲੋਕ ਸਾਰੇ ਹੀ ਪੰਜਾਂ 'ਚ ਡੁੱਬ ਰਹੇ ਆ ਤੇ ਪੰਜਾਂ 'ਚ ਡੁੱਬ ਕੇ ਫਿਰ ਬੜੇ ਔਖੇ ਹੁੰਦੇ। ਗੁਰੂ ਸਾਹਿਬ ਕਹਿੰਦੇ ਜਿਹਦੇ ਪੇਟ ਲੱਗਿਆ ਉਹ ਸਾਰੇ ਹੀ ਮਾਇਆ 'ਚ ਫਸਦੇ ਹੀ ਫਸਦੇ ਆ। ਇਸ ਤਰ੍ਹਾਂ ਗੁਰੂ ਦਾ ਸਿੱਖ ਸਾਰੀ ਦੁਨੀਆ ਨੂੰ ਡੁੱਬਦਾ ਦੇਖ ਲੈਂਦਾ, ਦੁਖੀ ਹੁੰਦਿਆਂ ਦੇਖ ਲੈਂਦਾ ਤੇ ਉਹਨੂੰ ਡਰ ਪੈਦਾ ਹੋ ਜਾਂਦਾ ਹੈ, ਕਿਉਂਕਿ ਸਤਿਗੁਰ ਰਾਖੇ ਸੇ ਵਡਭਾਗੇ। ਜਿਹੜੇ ਗੁਰੂ ਦੇ ਅਨੁਸਾਰ ਚੱਲਦੇ ਆ ਤੇ ਗੁਰੂ ਫਿਰ ਪੰਜਾਂ ਤੋਂ ਬਚਾ ਲੈਂਦਾ ਤੇ ਉਹ ਵੱਡੇ ਭਾਗਾਂ ਵਾਲੇ ਬਣ ਜਾਂਦੇ ਆ। ਪਰ ਗੁਰੂ ਦਾ ਕਹਿਣਾ ਮੰਨਣਾ ਪੈਂਦਾ। ਉਹ ਗੁਰੂ ਦੇ ਚਰਨੀ ਲੱਗੇ ਰਹਿੰਦੇ ਆ, ਬਸ ਬਾਣੀ ਨੂੰ ਸਮਝਦੇ ਆ ਤੇ ਬਾਣੀ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਅਸੀਂ ਵੀ ਵੱਡੇ ਭਾਗਾਂ ਵਾਲੇ ਬਣ ਜਾਵਾਂਗੇ, ਪਰ ਗੁਰੂ ਦੇ ਚਰਨੀ ਲੱਗਣਾ ਪੈਣਾ ਹੈ। ਬਾਣੀ ਸਾਨੂੰ ਸਮਝਣੀ ਪੈਣੀ ਹੈ, ਕਮਾਉਣੀ ਪੈਣੀ ਹੈ। ਖੁਦ ਸਮਝਣੀ ਹੁੰਦੀ ਹੈ ਤੇ ਖੁਦ ਹੀ ਕਮਾਉਣੀ ਹੁੰਦੀ ਹੈ। ਫਿਰ ਗੁਰੂ ਸਾਹਿਬ ਕਹਿੰਦੇ ਹੋ ਇਸ ਡੁੱਬਦੇ ਜੱਗ ਦੇ ਵਿੱਚੋਂ ਗੁਰੂ ਦੇ ਸਿੱਖ ਵਿਰਲੇ ਬਚ ਜਾਂਦੇ ਹੈ, ਬਾਹਰ ਆ ਜਾਂਦੇ ਹੈ, ਪੰਜਾਂ ਨੂੰ ਕਾਬੂ ਕਰ ਲੈਂਦੇ ਆ, ਉਹਨਾਂ ਦਾ ਮਨ ਸ਼ਾਂਤ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਨੇ ਗੁਰਮੁਖ ਦੀ ਪਰਿਭਾਸ਼ਾ ਦਿੱਤੀ ਹੈ। ਜਿਨ੍ਹਾਂ 'ਚ ਇਹ ਕੁਆਲਟੀਆਂ ਆ ਗਈਆਂ ਬਾਣੀ ਪੜ੍ਹ ਕੇ ਕਮਾ ਕੇ, ਉਹਦਾ ਗੁਰਮੁਖ ਹੈ। ਬਾਕੀ ਸਭ ਮਨਮੁਖ ਹੈ। ਗੁਰਮੁਖ ਸੁਖੀ ਰਹਿੰਦਾ, ਮਨਮੁਖ ਦੁਖੀ ਰਹਿੰਦਾ। ਸੋ ਆਓ ਐਸੇ ਗੁਰਮੁਖ ਬਣਨ ਦੀ ਕੋਸ਼ਿਸ਼ ਕਰੀਏ, ਬਣ ਜਾਵਾਂਗੇ। ਵੱਡੇ ਭਾਗ ਸਾਡੇ ਬਣ ਜਾਣਗੇ ਜੇ ਗੁਰਮੁਖ ਬਣ ਜਾਈਏ।
ਇਹ ਪਹਿਲੇ ਭਾਗ ਦੇ ਵਿੱਚ ਇਹ ਸ਼ਬਦ ਅਸੀਂ ਕੀਤਾ। ਦੂਜੇ ਭਾਗ ਦੇ ਵਿੱਚ ਸੱਤਵੀਂ
ਤੂੰ ਅਥਾਹ।